ਤੇ ਇਸ ਤੋਂ ਇਲਾਵਾ ਕਿਸਾਨਾਂ ਦਾ ਜ਼ਿਕਰ ਛਿੜਦਾ ਪਿਆ ਹੈ। ਕਿਸਾਨ ਹਾਲੇ ਵੀ ਭਾਜਪਾ ਉੱਪਰ ਬਹੁਤ ਸਾਰੇ ਦੋਸ਼ ਲਾਉਂਦੇ ਪਏ ਨੇ ਕਿ ਭਾਜਪਾ ਸਰਕਾਰ ਦੇ ਵੱਲੋਂ ਸਾਡੇ ਨਾਲ ਬਹੁਤ ਸਾਰੇ ਵਾਅਦੇ ਕੀਤੇ ਗਏ ਸੀ, ਖਾਸ ਤੌਰ ਤੇ ਸੈਂਟਰ ਦੀ ਸਰਕਾਰ ਨੇ, ਉਹ ਸਾਡੇ ਵਾਅਦੇ ਹਾਲੇ ਤੱਕ ਇੰਪਲੀਮੈਂਟ ਨਹੀਂ ਹੋਏ। ਹਾਲੇ ਵੀ ਧਰਨੇ ਲੱਗਦੇ ਨੇ, ਹਾਲੇ ਵੀ ਕਿਸਾਨ ਆਗੂ ਰੋਂਦੇ ਪਿੱਟਦੇ ਕੈਮਰਿਆਂ ਮੂਹਰੇ ਆਪਣੇ ਦਰਦ ਬਿਆਨ ਕਰਦੇ ਨੇ। ਤੁਸੀਂ ਭਾਜਪਾ ਦੇ ਲੀਡਰ ਹੋ, ਪੰਜਾਬ ਦੇ ਕਿਸਾਨਾਂ ਨੂੰ ਪਿਆਰ ਕਰਦੇ ਹੋ, ਕਿੰਨੀ ਕੁ ਵਾਰ ਤੁਸੀਂ ਉਹਨਾਂ ਦੀ ਆਵਾਜ਼ ਤੁਸੀਂ ਸੈਂਟਰ ਤੱਕ ਪਹੁੰਚਾਈ?
ਵੇਖੋ, ਜੇ ਤੁਸੀਂ ਪਿਛਲਾ ਹਾਲ ਦੇਖੋ ਨਾ ਸੈਂਟਰ ਦਾ, ਮੋਦੀ ਸਾਹਿਬ ਤੋਂ ਪਹਿਲਾਂ, ਤੇ ਬਹੁਤ ਕਿਸੇ ਤਰ੍ਹਾਂ ਦੀ ਵੀ ਪੁੱਛ ਪ੍ਰਤੀਤ ਸਟੇਟਾਂ ਦੀ ਨਹੀਂ ਸੀ। ਅੱਜ ਸਰਪੰਚ ਦੇ ਅਕਾਊਂਟ 'ਚ ਸਿੱਧਾ ਪੈਸਾ ਸਾਡਾ ਸੈਂਟਰ ਪਾ ਰਿਹਾ। ਕਿਸੇ ਨੇ ਸਿੱਧਾ ਪੈਸਾ ਨਹੀਂ ਪਾਇਆ। ਸਰਪੰਚ ਨੂੰ ਇੱਜ਼ਤ ਦੇ ਰਿਹਾ ਡਿਵੈਲਪਮੈਂਟ ਵਾਸਤੇ ਵੀ ਆਹ ਪੈਸੇ ਤੈਨੂੰ ਅਸੀਂ ਭੇਜੇ।
ਬਟ ਸਰਪੰਚ ਕੋਲ ਚਲਾ ਗਿਆ, ਉਸ ਤੋਂ ਬਾਅਦ ਪੈਸਾ ਕਿਵੇਂ ਲੱਗਿਆ, ਕਿੱਥੇ ਲੱਗਿਆ?
ਉਹਨਾਂ ਨੇ ਲਾਣਾ ਹੁੰਦਾ, ਇਹ ਉਹਨਾਂ ਦੀ ਆਪਣੀ ਇੱਕ ਪ੍ਰੋਟੋਕਾਲ ਹੁੰਦਾ। ਪੰਚ ਹੁੰਦੇ ਨੇ, ਸਰਪੰਚ ਹੁੰਦੇ ਨੇ।